ਪਿਆਰੇ ਦੋਸਤੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਦੋਸਤੋ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਰਾਹਤ ਭਰੀ ਖਬਰ ਪੰਜਾਬ ਗਵਰਨਮੈਂਟ ਪੈਨਸ਼ਨਰ ਆਈ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਪੰਜਾਬ ਦੇ ਪੈਨਸ਼ਨਰਾਂ ਦੇ ਲਈ ਅਤੀ ਜ਼ਰੂਰੀ ਸੂਚਨਾ ਦੇਣ ਦਾ ਸਚਜਾ ਉਪਰਾਲਾ ਕੀਤਾ ਗਿਆ ਪੈਨਸ਼ਨਰਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਲਿਖਿਆ ਕਿ ਸਤਿਕਾਰਯੋਗ ਪੈਨਸ਼ਨਰ ਫੈਮਲੀ ਪੈਨਸ਼ਨ ਸਾਥੀਓ ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਮੈਨੇਜਰ ਮਨੋਹਰ ਸ਼ਰਮਾ ਜੀ ਨਾਲ ਬਕਾਇਆ ਸੰਬੰਧੀ ਗੱਲ ਹੋਈ ਜਿਹੜੇ ਫੈਮਿਲੀ ਪੈਨਸ਼ਨਰ ਦੇ ਬਕਾਏ ਹਜੇ ਤੱਕ ਨਹੀਂ ਪਏ ਉਹਨਾਂ ਦੀ ਬੈਂਕ ਵਿਰਾਜ਼ ਵੱਲੋਂ ਲਿਵ ਟਰੈਵਲਿੰਗ ਅਲਾਉਂਸ ਬਾਰੇ ਇੱਕ ਪੱਤਰ ਸੀਪੀਪੀਸੀ ਨੂੰ ਭੇਜਿਆ ਜਾਵੇਗਾ ਇਸ ਸੰਬੰਧਿਤ ਪੈਨਸ਼ਨਰਾਂ ਦੀ ਜੋ ਮੰਗ ਹੈ ਜੋ ਫੈਮਿਲੀ ਪੈਨਸ਼ਨਰ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਏਰੀਅਰ ਦੀ ਕਿਸ਼ਤ ਨਹੀਂ ਆਈ ਉਸ ਦਾ ਬਕਾਇਆ ਉਹਨਾਂ ਨੂੰ ਦਿੱਤਾ ਜਾਵੇ ਇਸ ਤਰ੍ਹਾਂ ਉਹਨਾਂ ਦੁਆਰਾ ਕਿਹਾ ਗਿਆ ਕਿ ਪੈਨਸ਼ਨਰਾਂ ਤੇ ਫੈਮਿਲੀ ਪੈਨਸ਼ਨਰ ਜੋ ਸਵਰਗਵਾਸ ਹੋ ਚੁੱਕੇ ਨੇ ਉਹਨਾਂ ਦੇ ਬਕਾਏ ਬਾਰੇ ਕਬਰਾਂਚ ਪੂਰਾ ਕੇਸ ਤਿਆਰ ਕਰਕੇ ਭੇਜੇਗੀ ਇਸ ਸਬੰਧਿਤ ਸਵਰਗਵਾਸ ਹੋਏ ਜੋੜੇ ਜਾਂ ਫਿਰ ਪੈਨਸ਼ਨਰ ਦੇ वारिस ਜਿਹੜੇ ਨੇ ਬਕਾਇਆ ਪ੍ਰਾਪਤ ਕਰਨ ਦੇ ਯੋਗ ਹਨ ਬਕਾਏ ਦਾ ਜੋ ਕਿ ਪੂਰਾ ਮਾਮਲਾ ਹੈ ਜਲਦੀ ਹੀ ਹੱਲ ਹੋ ਜਾਵੇਗਾ ਜਿਨ੍ਹਾਂ ਨੂੰ ਪਹਿਲੀ ਕਿਸ਼ਤ ਨਹੀਂ ਪਈ ਉਹਨਾਂ ਨੂੰ ਆਉਣ ਦੇ ਮਹੀਨੇ ਦੋ ਕਿਸ਼ਤਾਂ ਇਕੱਠੀਆਂ ਪਾ ਦਿੱਤੀਆਂ ਜਾਣਗੀਆਂ ਹਾਜੀ ਦੋਸਤੋ ਪੰਜਾਬ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਰਜਿਸਟਰਡ ਦੇ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਤੇ ਸੂਬਾ ਜਰਨਲ ਸਕੱਤਰ ਸ਼੍ਰੀ ਸੁਰਿੰਦਰ ਵੱਲੋਂ ਇਹ ਕਿਹਾ ਗਿਆ ਹੈ ਤੇ ਇਹ ਪੋਸਟ ਸਾਂਝੀ ਕੀਤੀ ਗਈ ਹੈ ਇੱਕ ਵਧੀਆ ਉਪਰਾਹਲ ਹੈ ਕਿਉਂਕਿ ਜਿਹੜੇ ਰਿਟਾਇਰਮੈਂਟ ਹੋਏ ਮੁਲਾਜ਼ਮ ਨੇ ਜਾਂ ਫਿਰ ਫੈਮਿਲੀ ਪੈਨਸ਼ਨਰ ਨੇ ਉਹਨਾਂ ਦੇ ਬਕਾਇਆ ਦੀ ਪਹਿਲੀ ਕਿਸ਼ਤ ਉਹਨਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਕੀਤੀ ਗਈ ਜਿਸ ਕਰਕੇ ਉਹ ਕੁਝ ਟੈਨਸ਼ਨ ਦੇ ਵਿੱਚ ਨੇ ਇਹ ਪਤਾ ਨਹੀਂ ਕਿਉਂ ਉਹਨਾਂ ਦੀ ਬਕਾਇਆ ਦੀ ਪਹਿਲੀ ਕਿਸ਼ਤ ਜਾਰੀ ਨਹੀਂ ਕੀਤੀ ਗਈ ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਚਾਹਾਂਗੇ ਕਿ ਲੀਵ ट्रैवलਿੰਗ ਅਲਾਉਂਸ ਹੈ ਜੋ ਹਰੇਕ 2 ਸਾਲਾਂ ਬਾਅਦ ਪੈਨਸ਼ਨਰਾਂ ਜਾਂ ਫਿਰ ਫੈਮਿਲੀ ਪੈਨਸ਼ਨਰਾਂ ਨੂੰ ਦਿੱਤਾ ਜਾਂਦਾ ਹੈ ਸੀਪੀਪੀਸੀ ਦੀ ਫੁੱਲ ਫਾਰਮ ਸੈਂਟਰਲ ਪੈਨਸ਼ਨ ਪ੍ਰੋਸੈਸਿੰਗ ਸੈਂਟਰ ਹੈ ਗੌਰ ਮਤਲਬ ਪੀ ਐਲ ਬੀ ਦਾ ਸੈਂਟਰ ਲੁਧਿਆਣਾ ਵਿਖੇ ਹੈ ਜਿਸ ਦੇ ਮੌਜੂਦਾ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਹਨ ਆਸ ਕਰਦੇ ਹਾਂ ਇਸ ਤੋਂ ਬਾਅਦ ਰਿਟਾਇਰਮੈਂਟ ਹੋਏ ਮਲਾਜ਼ਮਾਂ ਨੂੰ ਉਹਨਾਂ ਦੀ ਜੋ ਕਿਸ਼ਤ ਰਹਿੰਦੀ ਹੈ ਉਹ ਜਲਦ ਹੀ ਅਦਾ ਕੀਤੀ ਜਾਵੇਗੀ ਜੇਕਰ ਗੱਲ ਕਰੀਏ ਰਿਟਾਇਰਮੈਂਟ ਹੋਏ ਮਲਾਜ਼ਮਾਂ ਦੇ ਕਿਸ਼ਤ ਦੇ ਮਸਲੇ ਦੀ ਤਾਂ April 2025 ਤੋਂ ਪਹਿਲੀ ਕਿਸ਼ਤ ਰਿਟਾਇਰਮੈਂਟ ਹੋਏ ਮਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਆਉਣੀ ਸੀ ਪਰ ਕਈ ਰਿਟਾਇਰਮੈਂਟ ਹੋਏ ਮਲਾਜ਼ਮ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਆ ਚੁੱਕੀ ਹੈ ਤੇ ਕਈ ਰਿਟਾਇਰਮੈਂਟ ਹੋਏ ਮਲਾਜ਼ਮ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਨਹੀਂ ਪਾਈ ਗਈ ਇੱਕ ਵੱਡਾ ਕਾਰਨ ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਦੀ ਰਿਟਾਇਰਮੈਂਟ 1.1.2016 ਤੋਂ ਪਹਿਲਾਂ ਹੋਈ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਪਾਈ ਗਈ ਹੈ ਤੇ ਜਿਨ੍ਹਾਂ ਦੀ ਰਿਟਾਇਰਮੈਂਟ 1.1.2016 ਤੋਂ ਬਾਅਦ ਹੋਈ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਨਹੀਂ ਪਾਈ ਗਈ ਜੇਕਰ ਦੇਖਿਆ ਜਾਵੇ ਇਸ ਮਸਲੇ ਨੂੰ ਲੈ ਕੇ ਰਿਟਾਇਰਮੈਂਟ ਹੋਏ ਮੁਲਾਜ਼ਮ ਕਾਫੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ ਇਸ ਗੱਲ ਨੂੰ ਕਲੀਅਰ ਕੀਤਾ ਜਾਵੇ ਕਿ ਸਾਡੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਕਿਉਂ ਨਹੀਂ ਪਾਈ ਗਈ ਤੇ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਪਹਿਲੀ ਕਿਸ਼ਤ ਅਪ੍ਰੈਲ 2026 ਤੋਂ ਮਿਲੇਗੀ ਇਸ ਮਸਲੇ ਦੇ ਉੱਪਰ ਜੋ ਮੁਲਾਜ਼ਮ ਨੇ ਉਹ ਜਲਦ ਹੀ ਇਹ ਕਹਿ ਰਹੇ ਨੇ ਕਿ ਸਾਨੂੰ ਕਲੀਅਰ ਕੀਤਾ ਜਾਵੇ ਪੰਜਾਬ ਸਰਕਾਰ ਜਲਦ ਤੋਂ ਜਲਦ ਇਸ ਨੂੰ ਲੈ ਕੇ ਕੁਝ ਨਾ ਕੁਝ ਕਰੇ ਤਾਂ ਕਿ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਆ ਸਕੇ ਹਨ ਜੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੇਕਰ ਵੀਡੀਓ ਚੰਗੀ ਲੱਗੀ ਇਸ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ novagem.